ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nirpakh post ਤੇ ਮੈਂ ਹਾਂ ਗੁਰਦੀਪ ਸਿੰਘ। ਚੰਡੀਗੜ੍ਹ ਦੇ ਨਜ਼ਦੀਕ ਲੱਗਦੇ ਸ਼ਹਿਰ ਮੋਹਾਲੀ ਤੋਂ ਇਹ ਤਸਵੀਰਾਂ ਨੇ। ਲਗਾਤਾਰ ਪੁਲਿਸ ਪਾਰਟੀਆਂ ਨੇ ਜਿਹੜੀਆਂ ਸੀਨੀਅਰ ਐਸਏ ਅਫਸਰ ਵੀ ਜਿਹੜੇ ਮੌਜੂਦ ਨੇ, ਲਗਾਤਾਰ ਜਿਹੜੀ ਕਾਰਾਂ ਦੀ ਤਲਾਸ਼ੀ ਕੀਤੀ ਜਾਂਦੀ ਹੈ। ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਚੱਲ ਰਹੀ ਆ, ਉੱਥੇ ਹੀ ਕ੍ਰਿਸਮਸ ਡੇ ਵੀ ਨੇੜੇ ਆ ਰਿਹਾ। ਪੰਜਾਬ ਪੁਲਿਸ ਪੂਰੀ ਮੁਸਤੈਦੀ ਦੇ ਨਾਲ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਿਹੜੀ ਲਗਾਤਾਰ ਚੈਕਿੰਗ ਕਰਨ ਦੇ ਵਿੱਚ ਲੱਗੀ ਹੋਈ ਆ। ਉੱਥੇ ਮੋਹਾਲੀ ਸ਼ਹਿਰ ਦੇ ਵਿੱਚ ਵੀ ਅੱਜ ਜਿਹੜੀ ਪੁਲਿਸ ਹੈ ਤਾਇਨਾਤ ਹੈ, ਇੱਥੇ ਪੂਰੀ ਮੁਸਤੈਦੀ ਦੇ ਨਾਲ ਜਿਹੜੀ ਆ ਗੱਡੀਆਂ ਦੀ ਚੈਕਿੰਗ ਕੀਤੀ ਜਾਂਦੀ ਆ ਤਾਂ ਜੋ ਕੋਈ ਵੀ ਕਿਸੇ ਤਰ੍ਹਾਂ ਦੀ ਅਣਸੁਖਾਵੀ ਜਿਹੜੀ ਘਟਨਾ ਉਹ ਨਾ ਵਾਪਰ ਸਕੇ। ਤੁਸੀਂ ਦੇਖ ਰਹੇ ਹੋ ਪੰਜਾਬ ਪੁਲਿਸ ਦੇ ਜਿਹੜੇ ਨੌਜਵਾਨ ਨੇ ਉਹ ਲਗਾਤਾਰ ਜਿਹੜੀਆਂ ਗੱਡੀਆਂ ਦੀ ਆ ਚੈਕਿੰਗ ਕੀਤੀ ਜਾ ਰਹੀ ਆ ਗੱਡੀਆਂ ਦੀ ਉਹਨਾਂ ਦੇ ਵੱਲੋਂ, ਤਾਂ ਜੋ ਸ਼ਹਿਰ ਦੇ ਵਿੱਚ ਕੋਈ ਵੀ ਅਣਸੁਖਾਵੀ ਜਿਹੜੀ ਘਟਨਾ ਹੈ ਉਹ ਨਾ ਵਾਪਰ ਸਕੇ। ਹਰ ਇੱਕ ਜਿਹੜੀ ਸ਼ਹਿਰ ਦੇ ਵਿੱਚ ਐਂਟਰੀ ਕਰ ਰਹੀ ਕਾਰ ਹੈ ਉਹਦੀ ਲਗਾਤਾਰ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ। ਗੱਲਬਾਤ ਵੀ ਕਰਾਂਗੇ ਅਧਿਕਾਰੀਆਂ ਦੇ ਨਾਲ ਕਿ ਜਿਹੜੀ ਇਹ ਚੈਕਿੰਗ ਆ, ਜਿਹੜਾ ਇਹ ਤਲਾਸ਼ੀ ਜਿਹੜਾ ਅਭਿਆਨ ਹੈ ਕਿਸ ਕਰਕੇ ਜਿਹੜਾ ਚਲਾਇਆ ਜਾ ਰਿਹਾ। ਸੋ ਤੁਸੀਂ ਲਗਾਤਾਰ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ nirpakh post ਤੇ, ਕਾਰਾਂ ਜਿਹੜੀਆਂ ਸਾਈਡ ਤੇ ਲਗਵਾ ਕੇ ਉਹਨਾਂ ਦੀਆਂ ਜਿਹੜੀਆਂ ਡਿੱਗੀਆਂ ਆ ਉਹ ਚੈੱਕ ਕੀਤੀਆਂ ਜਾ ਰਹੀਆਂ ਨੇ। ਲਗਾਤਾਰ ਤੁਸੀਂ ਦੇਖ ਰਹੇ ਹੋ ਪੁਲਿਸ ਪਾਰਟੀ ਤੇ ਸੀਨੀਅਰ ਅਫਸਰ ਇੱਥੇ ਜਿਹੜੇ ਮੌਜੂਦ ਨੇ, ਲਗਾਤਾਰ ਜਿਹੜੀ ਤਲਾਸ਼ੀ ਆ ਕਾਰਾਂ ਦੀ ਕੀਤੀ ਜਾ ਰਹੀ ਆ। ਸੋ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਜਿਹੜਾ ਇਹ ਸਰਚ ਅਭਿਆਨ ਆ ਕਿਸ ਤਰੀਕੇ ਨਾਲ ਚਲਾਇਆ ਜਾਂਦਾ। ਪਿਛਲੇ ਦਿਨ ਇੱਥੇ ਇੱਕ ਗੈਂਗਸਟਰ ਦਾ ਜਿਹੜਾ ਐਨਕਾਊਂਟਰ ਵੀ ਕੀਤਾ ਗਿਆ ਪੰਜਾਬ ਪੁਲਿਸ ਦੇ ਵੱਲੋਂ। ਸ਼ਹਿਰ ਦੇ ਵਿੱਚ ਸਟੂਡੈਂਟਾਂ ਦੇ ਨਾਲ ਨਾਲ ਜਿਹੜੇ ਇੱਥੇ ਭੈੜੇ ਅਨਸਰ ਵੀ ਕਈ ਵਾਰ ਉਹਨਾਂ ਤੋਂ ਜਿਹੜੀ ਸ਼ਹਿ ਲੈ ਲੈਂਦੇ ਆ। ਸੋ ਲਗਾਤਾਰ ਤੁਸੀਂ ਦੇਖ ਰਹੇ ਹੋ ਜਿਹੜੀਆਂ ਤਸਵੀਰਾਂ nirpakh post ਤੇ ਕਿਸ ਤਰੀਕੇ ਨਾਲ ਜਿਹੜੀ ਕਾਰਾਂ ਦੀ ਹੈ ਤਲਾਸ਼ੀ ਲਈ ਜਾ ਰਹੀ ਹੈ। ਹਾਂਜੀ ਸਰ, ਜਿਹੜੀ ਇਹ ਸਰਚ ਅਭਿਆਨ ਜਿਹੜਾ ਤੁਸੀਂ ਇੱਥੇ ਚਲਾਇਆ ਹੋਇਆ ਤੇ ਸ਼ਹੀਦੀ ਜਿਹੜਾ ਜੋੜ ਮੇਲਾ ਉਹ ਵੀ ਚੱਲ ਰਿਹਾ ਤੇ ਕ੍ਰਿਸਮਸ ਦਾ ਜਿਹੜਾ ਤਿਉਹਾਰ ਉਹ ਵੀ ਨੇੜੇ ਆ ਰਿਹਾ, ਤੇ ਸ਼ਹਿਰ ਦੇ ਵਿੱਚ ਥੋੜ੍ਹੇ ਦਿਨ ਪਹਿਲਾਂ ਇੱਥੇ ਗੈਂਗਸਟਰ ਦਾ ਇੱਕ ਐਨਕਾਊਂਟਰ ਵੀ ਕੀਤਾ ਗਿਆ। ਜਿਹੜੇ ਭੈੜੇ ਅਨਸਰ ਆ ਉਹ ਵੀ ਸ਼ਹਿਰ ਦੇ ਵਿੱਚ ਆ ਕੇ ਸ਼ਹਿ ਲੈਂਦੇ ਆ ਤੇ ਜਿਹੜੀ ਤੁਹਾਡੀ ਜ਼ਿੰਮੇਵਾਰੀ ਵੀ ਬਣਦੀ ਆ, ਸ਼ਹੀਦੀ ਜੋੜ ਮੇਲਾ ਵੀ ਚੱਲ ਰਿਹਾ, ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਸਰ ਤੁਸੀਂ?
ਕਹਿੰਦਾ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਤੇ ਕ੍ਰਿਸਮਸ ਨੇੜੇ ਆ ਗਈ ਹੈ।
ਜੀ।
ਇਸ ਕਰਕੇ ਜੋ ਵੀ ਜਿਹੜੇ ਭੈੜੇ ਅਨਸਰ ਸ਼ਹਿਰ 'ਚ ਆਉਂਦੇ ਆ, ਉਹਨਾਂ ਦੀ ਚੈਕਿੰਗ ਕਰਨ ਵਾਸਤੇ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਉਹਨਾਂ ਵਿੱਚ ਕੋਈ ਹਥਿਆਰ ਵਗੈਰਾ ਜਾਂ ਕੋਈ ਹੋਰ ਸਮਾਨ ਨਾ ਲੈ ਕੇ ਆਉਣ ਤਾਂ ਜੋ ਉਹਨਾਂ ਦਾ ਕੰਟਰੋਲ ਕੀਤਾ ਜਾ ਸਕੇ।
ਜੀ। ਸਰ ਹੋਰ ਕੀ ਕਹਿਣਾ ਚਾਹੋਗੇ ਜਿਹੜੇ ਸਮਾਜ ਦੇ ਵਿੱਚ ਜਿਹੜੇ ਆਪਣੇ ਸਟੂਡੈਂਟ ਨੇ ਜਾਂ ਕਿ ਇਹਨਾਂ ਦੇ ਕੋਲੇ ਆ ਕੇ ਕੋਈ ਭੈੜਾ ਅਨਸਰ ਸ਼ਹਿ ਲੈ ਲੈਂਦਾ ਹੈ ਜਾਂ ਕੋਈ ਕਰੀਬੀ ਹੁੰਦਾ, ਪਤਾ ਨਹੀਂ ਹੁੰਦਾ ਕਿ ਉਹ ਕੀ ਕ੍ਰਾਈਮ ਕਰਕੇ ਆਇਆ ਜਾਂ ਕੁਛ ਪਿੱਛੇ ਤੋਂ ਗਲਤ ਕੰਮ ਕਰਕੇ ਆਇਆ, ਤੁਸੀਂ ਕੀ ਸੇਧ ਦੇਣੀ ਕੀ ਚਾਹੋਗੇ ਜੀ?
ਇਹ ਤਾਂ ਇਹੀ ਦੇਣਾ ਚਾਹੁੰਦਾ, ਜਿਹੜੇ ਸਟੂਡੈਂਟ ਆ ਉਹ ਆਪਣੇ ਆਪ ਨੂੰ ਸਹੀ ਸਹੀ ਸਲਾਮਤ ਰੱਖਣਾ, ਸਹੀ ਸਲਾਮਤ ਆਪਣੇ ਨਾਲ ਰਹਿਣ, ਇੱਥੇ ਸ਼ਹਿਰ 'ਚ ਚੰਗੇ ਸ਼ਹਿਰ ਵਾਸੀ ਬਣਨ ਤਾਂ ਅੱਗੇ ਨੂੰ ਭਵਿੱਖ 'ਚ ਆਪਣਾ ਸੁਧਾਰ ਕਰ ਸਕਣ।
ਜੀ। ਜੀ।